ਮੈਨੂੰ ਨਾ ਇੱਕ ਦਿਨ ਆ ਬੱਚੇ ਦਾ ਫੋਨ ਆਇਆ, ਮੈਨੂੰ ਕਹਿੰਦਾ ਵੀ ਮੈਂ ਨਾ ਪੇਡ ਵੀਡੀਓ ਕਰਾਉਣੀ। ਮੈਂ ਕਿਹਾ ਪੁੱਤ ਕੰਮ, ਮੇਰੀ ਅਕਸਰ ਹੀ ਆਦਤ ਆ ਕਿ ਮੈਂ ਹਰੇਕ ਬੰਦੇ ਤੋਂ ਕੰਮ ਪੁੱਛਣਾ ਹੀ ਹੁੰਦਾ। ਤੇ ਜਦੋਂ ਮੈਨੂੰ ਦੱਸਿਆ ਨਾ, ਤੇ ਮੇਰਾ ਦਿਲ ਕਰਿਆ ਕਿ ਮੈਂ ਇਹਨੂੰ ਕੀ ਦੇ ਸਕਦਾ, ਮੈਂ ਆਪਣੇ ਕੋਲੋਂ ਕੀ ਦੇ ਸਕਦਾ, ਲੈਣਾ ਤਾਂ ਦੂਰ ਦੀ ਗੱਲ ਆ, ਮੈਂ ਆਪਣੇ ਕੋਲੋਂ ਕੀ ਦੇ ਸਕਦਾ। ਹੁਣ ਕਹਾਣੀ ਸੁਣਿਓ, ਜਿਹੜੇ ਐਡੇ ਐਡੇ ਬੱਚੇ ਆ ਨਾ ਯਾਰ, ਕਿਵੇਂ ਸਟਾਰ ਬਣ ਜਾਂਦੇ ਆ, ਉਹ ਵੀ ਤੁਹਾਨੂੰ ਪਤਾ ਲੱਗ ਜੂਗਾ। ਕਹਾਣੀ ਸੁਣਿਓ ਮੇਰੇ ਤੋਂ, ਕਹਾਣੀ ਸੁਣਿਓ। ਤਲਵੰਡੀ ਮੱਝੂ ਕੇ ਪਿੰਡ ਦਾ ਰਹਿਣ ਵਾਲਾ ਇੱਕ ਦਰਮਿਆਨਾ ਜ਼ਿਮੀਂਦਾਰ ਪਰਿਵਾਰ ਹੈ, ਜਿਹਦਾ ਬਾਪੂ ਦੁਬਈ ਜਾਂਦਾ, ਮਿਹਨਤ ਕਰਦਾ, ਘਰ ਪਾਉਂਦਾ, ਘਰ ਚਲਾਉਂਦਾ ਤੇ ਬੱਚੇ ਪਾਲਦਾ ਹੈ। ਜਦੋਂ ਆ ਕੇ ਆਪਣੇ ਪਰਿਵਾਰ ਦੇ ਵਿੱਚ ਰਹਿਣ ਲੱਗਦਾ ਤਾਂ ਗੁਰਦਿਆਂ ਦਾ ਨੁਕਸ ਪੈ ਜਾਂਦਾ, ਕਿਡਨੀਆਂ ਖਰਾਬ ਹੋ ਜਾਂਦੀਆਂ, ਡਾਇਲਸਿਸ ਸ਼ੁਰੂ ਹੋ ਜਾਂਦੇ ਆ। ਹਫ਼ਤੇ 'ਚ 2 ਡਾਇਲਸਿਸ ਹੁੰਦੇ ਆ। ਤਾਂ ਡਾਇਲਸਿਸ ਇੱਕ ਇਹੋ ਜਿਹੀ ਚੀਜ਼ ਆ ਕਿ ਘਰ ਖਾ ਜਾਂਦੇ ਆ, ਅਫਸਰਾਂ ਦੇ ਘਰ ਖਾ ਜਾਂਦਾ ਡਾਇਲਸਿਸ। ਡਾਇਲਸਿਸ ਇੱਕ ਇਹੋ ਜਿਹੀ ਚੀਜ਼ ਆ ਕਿ ਜ਼ਮੀਨਾਂ ਜਾਇਦਾਦਾਂ ਵਾਲਿਆਂ ਨੂੰ ਰੋਲ ਦਿੰਦਾ। ਮਤਲਬ ਇਸ ਬੱਚੇ ਸਾਹਮਣੇ, ਇਹ ਬੱਚਾ 8ਵੀਂ ਕਲਾਸ ਦਾ ਜਵਾਕ, 8ਵੀਂ 9ਵੀਂ ਜਮਾਤ ਦਾ ਜਵਾਕ ਹੈ।
ਨੌਵੀਂ।
ਤੇ 9ਵੀਂ ਜਮਾਤ ਦੇ ਸਾਹਮਣੇ ਸਥਿਤੀ ਪਤਾ ਕਿਹੋ ਜਿਹੀ ਆਉਂਦੀ ਆ? ਜਿਵੇਂ ਹੜ੍ਹ ਨਹੀਂ ਆ ਜਾਂਦੇ ਹੁੰਦੇ ਹੜ੍ਹ, ਤੇ ਹੜ੍ਹਾਂ ਦੇ ਵਿੱਚ ਇੱਕ ਢਾਹ ਲੱਗਣ ਲੱਗ ਜਾਂਦੀ ਹੁੰਦੀ ਆ ਬੰਨ੍ਹ ਨੂੰ, ਤੇ ਉਹ ਢਾਹ ਲੱਗਣੀ ਇਹਦੇ ਸਾਹਮਣੇ ਸ਼ੁਰੂ ਹੋ ਗਈ, ਆਪਣੇ ਬਾਪੂ ਨੂੰ ਵੀ ਤੇ ਫਾਈਨੈਂਸ਼ੀਅਲੀ ਵੀ। ਤੇ ਬੰਦਾ ਜਦੋਂ ਢਾਹ ਲੱਗਦੀ ਹੋਵੇ, ਬੰਦਾ ਕੀ ਕਰਦਾ ਹੁੰਦਾ? ਬੋਰੀਆਂ ਸੁੱਟਦਾ ਹੁੰਦਾ ਬੰਨ੍ਹ ਬੰਨ੍ਹ ਕੇ ਕਿ ਢਾਹ ਨਾ ਲੱਗੇ। ਤੇ ਬੱਚੇ ਨੇ ਬੋਰੀਆਂ ਸਿੱਟਣੀਆਂ ਸਟਾਰਟ ਕੀਤੀਆਂ। ਆ ਜਾਓ ਅੰਦਰ ਆ ਜਾਓ, ਬਾਕੀ ਦੀ ਗੱਲਬਾਤ ਅੰਦਰ ਦੱਸਦੇ ਆ। ਬੋਰੀਆਂ ਸਿੱਟਣੀਆਂ ਸਟਾਰਟ ਕੀਤੀਆਂ ਤੇ ਤੁਸੀਂ ਇਹ ਦੇਖੋ ਕਿ ਬੱਚਾ ਕੀ ਕਰਦਾ, ਨੈੱਟ ਤੇ ਸਰਚ ਕਰਦਾ ਕਿ ਮੈਂ ਮੇਰੇ ਪਰਿਵਾਰ ਦਾ ਉਹ ਖਰਚਾ ਜਿਹੜਾ ਸਾਡਾ ਬਿਮਾਰੀਆਂ ਤੇ ਆ ਰਿਹਾ ਹੈ, ਮੈਂ ਉਹਦੇ ਲਈ ਕੀ ਕਰ ਸਕਦਾ। ਤਾਂ ਇਹ ਬੱਚਾ ਇਸ ਤਰ੍ਹਾਂ ਦੀਆਂ ਟੀ-ਸ਼ਰਟਾਂ ਲਿਆਉਂਦਾ ਬਾਜ਼ਾਰ ਦੇ ਵਿੱਚੋਂ, ਸਾਫ਼ ਟੀ-ਸ਼ਰਟਾਂ ਲਿਆਉਂਦਾ ਇਸ ਤਰ੍ਹਾਂ ਦੀਆਂ ਸਾਫ਼। ਫਿਰ ਸਰਚ ਕਰਦਾ ਇਸ ਤਰ੍ਹਾਂ ਦੀ ਮਸ਼ੀਨ, ਇਹ ਮਸ਼ੀਨ ਲਿਆਉਂਦਾ, ਆਪਣੇ ਬਾਪੂ ਨਾਲ ਜਾਂਦਾ, ਮਸ਼ੀਨ ਲਿਆਉਂਦਾ ਤੇ ਫਿਰ ਉਸ ਤੋਂ ਬਾਅਦ ਉਹ ਸ਼ਰਟਾਂ ਨੂੰ ਪ੍ਰਿੰਟ ਕਰਕੇ ਤੇ ਲੋਕਾਂ ਨੂੰ ਦੇਣਾ ਸ਼ੁਰੂ ਕਰ ਦਿੰਦਾ। ਇਸ ਤਰ੍ਹਾਂ ਦੇ ਪ੍ਰਿੰਟ ਕਰਦਾ, ਵੇਚਣਾ ਸ਼ੁਰੂ ਕਰ ਦਿੰਦਾ। ਬਹੁਤੇ ਨਹੀਂ ਪੈਸੇ ਬਚਦੇ, 100 200 100 ਰੁਪਈਆ 200 ਰੁਪਈਆ ਸ਼ਰਟ ਦੇ ਵਿੱਚੋਂ ਬਚਤ ਕਰਦਾ, ਬਹੁਤ ਆਲਾ ਕੁਆਲਿਟੀ ਦੀਆਂ ਸ਼ਰਟਾਂ ਲਿਆਉਂਦਾ। ਹੁਣ ਤੁਸੀਂ ਕਹੋਗੇ ਕਿ ਮੈਂ ਹੀ ਬੋਲੀ ਜਾਂਦਾ, ਇਹ ਕਦੋਂ ਨਹੀਂ ਬੋਲਦਾ, ਮੈਂ ਸਾਰਾ ਕੁਝ ਬੁਲਵਾਉਣਾ, ਇਹ ਤੋਂ ਵੀ ਕਰਦਾ ਸਾਰਾ ਕੁਝ। ਪੁੱਤ ਤੇਰਾ ਨਾਂ ਕੀ ਆ ਸੋਹਣਿਆ?
ਮੇਰਾ ਨਾਮ ਮਨਿੰਦਰ ਸਿੰਘ ਹੈ ਜੀ।
ਮਨਿੰਦਰ ਆ। ਮਨਿੰਦਰ ਪੁੱਤ, ਕਿੰਨੀਆਂ ਸ਼ਰਟਾਂ ਵੇਚਤੀਆਂ ਹੁਣ ਤੱਕ?
7-8 ਪੇਜ ਦੀਆਂ ਜੀ।
ਹਜੇ ਤੱਕ 7-8 ਪੀਸ ਵੇਚਦਾ। ਪੁੱਤ ਫਿਰ ਜਦੋਂ ਤੈਨੂੰ ਮੇਰਾ ਨੰਬਰ ਕਿਹਨੇ ਦਿੱਤਾ, ਤੈਨੂੰ ਕਿਵੇਂ ਲੱਗਿਆ ਕਿ ਯਾਰ ਮੈਂ ਇਹਨੂੰ ਚਾਚੇ ਨੂੰ ਫੋਨ ਕਰਦਾ, ਪੈਸੇ ਦਾ ਤੈਨੂੰ ਪਤਾ ਸੀਗਾ ਵੀ ਲੈਂਦੇ ਆ ਹਨਾ?
ਹਾਂਜੀ ਹਾਂਜੀ।
ਫਿਰ ਮਤਲਬ ਤੂੰ ਮਾਨਸਿਕ ਤੌਰ ਤੇ ਕਿੰਨੇ ਕੁ ਪੈਸੇ ਦੇਣ ਲਈ ਰੈਡੀ ਸੀ ਵੀ ਜੇ ਉਹਨੇ ਚਾਚੇ ਨੇ ਪੈਸੇ ਮੰਗੇ ਵੀ ਇੰਨੇ ਕੁ ਪੈਸੇ ਦੇ ਕੇ ਆਪਾਂ ਵੀਡੀਓ ਕਰਾ ਲਾਂਗੇ, ਕਿੰਨੇ ਕੁ ਤੇਰੇ ਦਿਮਾਗ 'ਚ ਕਿੰਨੇ ਪੈਸੇ ਸੋਚੇ ਸੀ?
10,000 ਸੋਚਿਆ ਸੀਗਾ ਜੀ।
ਤੁਸੀਂ ਦੇਖੋ ਯਾਰ ਪ੍ਰੀਤ, ਮੈਂ ਤੈਨੂੰ 10,000 ਰੁਪਏ ਦੇ ਕੇ ਜਾਊਂਗਾ ਸ਼ਰਟਾਂ ਲੈਣ ਲਈ, ਮੈਂ ਦੇ ਕੇ ਜਾਊਂਗਾ, ਠੀਕ ਆ ਨਾ?
ਹਾਂਜੀ, ਠੀਕ ਹੈ। ਹਾਂਜੀ,
ਉਹ ਇਸ ਕਰਕੇ ਨਹੀਂ ਦੇ ਕੇ ਜਾਊਂਗਾ ਕਿ ਮੈਂ ਤੇਰੇ ਤੇ ਤਰਸ ਕਰਦਾ, ਮੈਂ ਇਸ ਕਰਕੇ ਦੇ ਕੇ ਜਾਊਂਗਾ ਕਿ ਤੇਰੀ ਵੀਡੀਓ ਤੋਂ ਮੈਨੂੰ ਕਮਾਈ ਆਊਗੀ।
ਠੀਕ ਹੈ ਜੀ।
ਸਹੀ ਹੈ ਨਾ?
ਹਾਂਜੀ।
ਜੇ ਕਮਾਈ 10,000 ਤੋਂ ਟੱਪੀ ਤਾਂ ਫਿਰ ਤੈਨੂੰ ਜ਼ਿਆਦਾ ਦੇ ਕੇ ਜਾਵਾਂਗੇ, ਹਾਂ ਨਾ ਪ੍ਰੀਤ? ਐਵੇਂ ਹੈ ਨਾ ਗੱਲਬਾਤ? ਇਹ ਹੁਣ ਤੁਸੀਂ ਦੇਖਣਾ ਕਿ ਇਹਨੂੰ ਵਿਊ ਕਿੰਨੇ ਦੇਣੇ। ਹਾਂ, ਅੱਗੇ ਗੱਲ ਤੁਹਾਨੂੰ ਦੱਸਦਾ। ਆਹ ਬੈਠੇ ਆ ਬਾਈ ਜੀ, ਆਹ ਤੁਹਾਡੇ ਫਾਦਰ ਸਾਹਿਬ ਹਨ, ਇਹ ਇਹਨਾਂ ਦਾ ਡਾਇਲਸਿਸ ਕਰਵਾ ਕੇ ਲਿਆਉਣਾ।
ਹਾਂਜੀ। ਹਾਂਜੀ ਹਾਂਜੀ।
ਇੱਕ ਗੱਲ ਹੁਣ ਮੈਂ ਪੁਲਿਸ ਵਾਲੇ ਵੀਰਾਂ ਨੂੰ ਦੱਸਦਾ, ਇਹ ਬੱਚਾ ਕਿੰਨੀ ਉਮਰ ਹੈ ਪੁੱਤ?
15 ਸਾਲ ਜੀ।
15 ਸਾਲ ਦਾ ਬੱਚਾ ਹੈ। ਇਹ ਬੱਚੇ ਦੀ ਇੱਕ ਬਹੁਤ ਵੱਡੀ ਮਜਬੂਰੀ ਹੈ ਕਿ ਬੱਚਾ ਨਾ ਗੱਡੀ ਚਲਾ ਕੇ ਆਪਣੇ ਬਾਪੂ ਨੂੰ ਡਾਇਲਸਿਸ ਕਰਵਾ ਕੇ ਲਿਆਉਂਦਾ ਹੈ। ਤੇ ਜੇ ਕਿਸੇ ਵੀ ਨਾਕੇ ਤੇ ਤਲਵੰਡੀ ਮੱਝੂਕਿਆਂ ਤੋਂ ਬਰਨਾਲੇ ਤੱਕ ਕਦੇ ਵੀ ਕੋਈ ਪੁਲਿਸ ਮੁਲਾਜ਼ਮ ਇਸ ਬੱਚੇ ਨੂੰ ਰੋਕੇ ਤਾਂ ਇਹਨੂੰ ਜਾਣ ਦਿਓ ਯਾਰ, ਬਹੁਤ ਵੱਡੀ ਮਜਬੂਰੀ ਆ। ਮਜਬੂਰੀ ਘਰ ਚਲਾਉਣਾ ਸਿਖਾ ਰਹੀ ਆ, ਮਜਬੂਰੀ ਗੱਡੀ ਚਲਾਉਣਾ ਸਿਖਾ ਰਹੀ ਆ। ਇਹਦਾ ਸ਼ੌਂਕ ਨਹੀਂਗਾ, ਗੇੜੇ ਨਹੀਂ ਦਿੰਦਾ, ਮਜਬੂਰੀ ਆ ਇੱਕ ਬਹੁਤ ਵੱਡੀ, ਕਿਉਂਕਿ ਹਰ ਰੋਜ਼ ਪਰਿਵਾਰਾਂ ਨਾਲ ਲੋਕ ਤੁਰਦੇ ਨਹੀਂ ਹੁੰਦੇ, ਹਨਾ? ਵੈਸੇ ਫਿਰ ਵੀ ਲੋਕ ਬਹੁਤ ਚੰਗੇ ਇਹਨਾਂ ਦੀ ਮਦਦ ਕਰਦੇ, ਇਹਨਾਂ ਦਾ ਪਿੰਡ ਬਹੁਤ ਘੈਂਟ ਸਪੋਰਟ ਕਰਦਾ, ਇਹਨਾਂ ਦੇ ਰਿਸ਼ਤੇਦਾਰ ਬਹੁਤ ਚੰਗੇ ਆ, ਪਰ ਫਿਰ ਵੀ ਹਰ ਰੋਜ਼ ਸੱਦਿਆ ਨਹੀਂ ਜਾਂਦਾ, ਹਨਾ ਪੁੱਤ?
ਹਾਂਜੀ।
ਐਵੇਂ ਨਾ ਗੱਲਬਾਤ। ਹੁਣ ਪੁੱਤ ਮੈਨੂੰ ਐਉਂ ਦੱਸ ਵੀ ਲੋਕ ਤੇਰੇ ਤੋਂ ਕਿਸ ਕਿਸ ਤਰ੍ਹਾਂ ਦਾ ਡਿਜ਼ਾਈਨ ਬਣਵਾ ਸਕਦੇ ਆ ਸ਼ਰਟਾਂ ਤੇ?
ਜਿਵੇਂ ਵੀ ਆਪਣੇ ਕੋਈ ਦੁਕਾਨ ਦਾ ਲੋਗੋ ਅਤੇ ਕੋਈ ਆਪਦਾ ਨਾਂ ਲਿਖਾਉਣਾ
ਹਾਂ
ਯਾਰ ਗਾਹਾਂ
ਹੋਵੇ।
ਆ ਹਾਂ,
ਟੂਰਨਾਮੈਂਟ ਚੱਲਣੇ ਆ, ਟੂਰਨਾਮੈਂਟ ਤੇ ਕਮੇਟੀ ਮੈਂਬਰਾਂ ਦੇ ਇੱਕੋ ਜਿਹੀਆਂ ਪਾਈਆਂ ਹੁੰਦੀਆਂ।
ਜਿਵੇਂ ਬਸ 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 ਜਿਵੇਂ ਤੁਸੀਂ ਟੂਰਨਾਮੈਂਟ ਕਰਾ ਰਹੇ ਆ ਤਾਂ ਟੂਰਨਾਮੈਂਟਾਂ ਤੇ ਕਮੇਟੀ ਮੈਂਬਰਾਂ ਨੇ ਇਹ ਆਪਦਾ ਲੋਗੋ ਲਾਉਣਾ, ਕਮੇਟੀ ਦਾ ਫਲਾਨਾ ਸਪੋਰਟਸ ਕਲੱਬ ਹੋ ਗਿਆ, ਉਹ ਹੋ ਗਿਆ, ਉਵੇਂ ਜਿਵੇਂ ਆ ਇੱਕ ਇਹਨਾਂ ਦੇ ਪਿੰਡ ਹੇਅਰ ਡਰੈਸਰ ਆ, ਉਹਨੇ ਆਪਣੀ ਟੀਮ ਦੇ ਪਾਉਣ ਲਈ ਆ ਲੋਗੋ ਛਪਾਇਆ।
ਕਲੱਬਾਂ ਪਿੰਡਾਂ 'ਚ।
ਜਿਵੇਂ ਆਪਣੇ ਪੈਂਕੇ ਦੇ, ਪੈਂਕੇ ਬਾਈ, ਪੈਂਕੇ ਦਾ ਫੈਨ ਆ ਇਹ ਮੁੰਡਾ, ਪੈਂਕੇ ਦੀ ਵੈਸੇ ਹੀ ਜ਼ਿਕਰ ਕੀਤਾ ਸੀ ਇਹਨੇ, ਪੈਂਕੇ ਦੀ ਤਾਂ ਸਾਨੂੰ ਉਦਾਹਰਨ ਦਿੱਤੀ ਸੀ ਵੀ ਜਿਵੇਂ ਪੈਂਕੇ ਦੇ ਉਹ ਪਾਇਆ ਹੁੰਦਾ ਮੈਨ ਇਨ ਪ੍ਰੋਸੈਸ, ਉਹ ਚੀਜ਼ਾਂ ਇਹ ਬਣਾ ਕੇ ਸ਼ਰਟਾਂ ਤੇ ਦੇ ਸਕਦਾ।
ਮੈਨ ਇਨ ਪ੍ਰੋਸੈਸ।
ਤੁਸੀਂ ਇੱਕ ਗੱਲ ਹੋਰ ਪੁੱਤੇ, ਸ਼ਰਟਾਂ ਕਿੱਥੋਂ ਲੈਣਾ?
ਲੁਧਿਆਣੋਂ ਲੈਂਦੇ ਹਾਂ ਜੀ।
ਲੁਧਿਆਣੇ ਲੈਂਦੇ ਆ।
ਹਾਂਜੀ।
ਸ਼ਰਟਾਂ ਪ੍ਰੀਤ ਬਹੁਤ ਜ਼ਿਆਦਾ ਸੋਹਣੀਆਂ ਲੈਂਦਾ,
ਆਹ ਟਾਈਮ 'ਚ ਪੈਣ ਵਾਲੀਆਂ ਮੋਟੀਆਂ ਵੀ ਆ।
ਮਤਲਬ ਮੋਟੀਆਂ ਵੀ ਸ਼ਰਟਾਂ ਬਹੁਤ ਸੋਹਣੀਆਂ ਲਿਆਉਂਦਾ।
ਹਾਂਜੀ।
ਆ ਜਿਹੜੀ ਇਹਦੀ ਪਾਈ, ਇਹ ਵੀ ਇਹਦੀ ਕਸਟਮਾਈਜ਼ ਕੀਤੀ ਆ।
ਅੱਛਾ, ਆ ਵੀ ਤੇਰਾ ਲਿਖਿਆ ਆ ਵੀ, ਆ ਦੇਖੋ ਇਹਦੇ ਤੇ ਆ ਲਿਖਿਆ।
ਹਾਂਜੀ ਹਾਂਜੀ।
ਜੋ ਵੀ ਕੋਈ ਬੰਦਾ ਤੁਹਾਨੂੰ ਸਕਰੀਨਸ਼ਾਟ ਭੇਜ ਦੂਗਾ ਉਹੀ ਬਣਾ ਦੋਗੇ?
ਉਹ ਹਾਂਜੀ, ਉਹੀ ਬਣਾ ਦਾਂਗੇ।
ਉਹੀ ਬਣਾ। ਕਿੰਨੇ ਦਿਨਾਂ ਚ ਆਪਾਂ ਪਾਰਸਲ ਕਰ ਦਿਆਂਗੇ?
2 ਕੁ ਦਿਨ।
2 ਦਿਨਾਂ ਚ। ਤੇ ਕੈਨੇਡਾ ਅਮਰੀਕਾ ਪਾਰਸਲ ਕਰ ਦਿਆਂਗੇ?
ਹਾਂਜੀ ਹਾਂ।
ਕਰ ਦਿਓਗੇ ਕੋਰੀਅਰ?
ਹਾਂਜੀ।
ਯਾਰ ਤੁਸੀਂ ਕਿਸੇ ਵੀ ਦੁਨੀਆ ਦੇ ਕਿਸੇ ਵੀ ਦੇਸ਼ ਦੇ ਵਿੱਚ ਦੇਖ ਰਹੇ ਆ ਨਾ, ਦੁਨੀਆ ਦੇ ਕਿਸੇ ਵੀ ਸਟੇਟ ਦੇ ਵਿੱਚ ਦੇਖ ਰਹੇ ਆ, ਪਿੰਡ ਦੇ ਵਿੱਚ ਦੇਖ ਰਹੇ ਆ, ਤਾਂ ਯਾਰ ਤੁਸੀਂ ਨਾ ਐਂ ਕਰਿਓ, ਦੇਖੋ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਕਿ ਛੋਟਾ ਇੱਕ ਜ਼ਿਮੀਂਦਾਰ ਪਰਿਵਾਰ ਆ। ਇਹਦੀ ਮੁਸੀਬਤ ਨੇ ਬੱਚੇ ਨੂੰ ਸਿਖਾਇਆ ਕਿ ਯਾਰ ਪਰਿਵਾਰ ਦਾ ਪੂੰਜੀ ਖੁਰ ਰਹੀ ਹੈ, ਹਨਾ। ਤਾਂ ਇਹਨੇ ਬੱਚੇ ਨੇ ਇਹਦੇ ਲਈ ਹਿੰਮਤ ਕੀਤੀ। ਹਜੇ ਤੱਕ 7 ਸ਼ਰਟਾਂ ਵੇਚੀਆਂ। ਤੁਸੀਂ ਹਿੰਮਤ ਦੇਖੋ, ਜਿਗਰਾ ਦੇਖੋ, ਹੌਸਲਾ ਦੇਖੋ ਕਿ ਬੱਚਾ ਮੈਨੂੰ 10,000 ਰੁਪਈਆ ਦੇ ਕੇ ਤੇ ਪ੍ਰਮੋਸ਼ਨ ਕਰਾਉਣੀ ਚਾਹੁੰਦਾ ਸੀ। ਕਿੱਡੀ ਵੱਡੀ ਗੱਲ ਆ, ਕਿੱਡੀ ਵੱਡੀ ਗੱਲ ਆ। ਪੁੱਤ, ਮੈਂ ਵੀ ਤੈਨੂੰ ਸ਼ਰਟਾਂ ਆਰਡਰ ਕਰਕੇ ਜਾਂਦਾ ਤੇ ਮੇਰੇ ਦੇਖਣ ਵਾਲੇ ਵੀ ਕਰਨਗੇ, ਹਨਾ ਪ੍ਰੀਤ?
ਹਾਂਜੀ।
ਠੀਕ ਹੈ ਕਿ ਨਹੀਂ? ਮੈਂ ਵੀ ਤੈਨੂੰ ਕਰਕੇ ਆਨਾ ਪ੍ਰੀਤ, ਹੁਣ ਤੂੰ ਆਪਦੀ ਪਸੰਦ ਦੀਆਂ ਸ਼ਰਟਾਂ ਨੂੰ ਆਰਡਰ ਕਰਕੇ ਜਾ, ਠੀਕ ਹੈ ਕਿ ਨਹੀਂ? ਉਹਦੇ ਪੈਸੇ ਤੂੰ ਇਹਨਾਂ ਨੂੰ ਅਲੱਗ ਤੋਂ ਦੇ, ਵੀਡੀਓ ਦੇ ਪੈਸੇ ਆਪਾਂ ਇਹਨੂੰ ਅਲੱਗ ਤੋਂ ਦੇਵਾਂਗੇ, ਠੀਕ ਹੈ ਕਿ ਨਹੀਂ? ਤੁਸੀਂ ਇਹਨੂੰ ਆਹ ਦੇਖੋ ਯਾਰ, ਲੈ ਕਿੱਡਾ ਸੋਹਣਾ ਬਣਾਇਆ।
ਉਹ ਤਾਂ ਕੋਈ ਵੀ ਨੈਟ ਤੋਂ ਇਹ ਫੋਟੋ ਭੇਜਣਗੇ ਦੇ।
ਕੋਈ ਵੀ ਨੈਟ ਤੋਂ ਤੁਸੀਂ ਫੋਟੋ ਭੇਜੋ ਤੁਹਾਨੂੰ ਜਾ ਕੇ।
ਇੰਸਟਾਗ੍ਰਾਮ ਕੀ ਆ ਆਪਣਾ?
ਬੀ ਬੌਸ ਪੇਜ ਦਾ ਨਾਮ ਵੀਰੇ।
ਬ੍ਰਾਂਡ ਦਾ ਨਾਂ ਲੱਖਦਾ ਕੀ?
ਹਾਂਜੀ, ਬੀ ਬੌਸ ਆ, ਬੀ ਬੌਸ ਹੀ।
ਵੀ ਆ ਜਿਹੜਾ ਇਹਦਾ ਪਾਇਆ ਵਾ।
ਅੱਛਾ, ਬੀ ਬੌਸ ਬ੍ਰਾਂਡ ਦਾ ਨਾਂ ਹੈ ਬਾਈ। ਯਾਰ ਮੇਰੀ ਗੱਲ ਯਾਦ ਰੱਖਿਓ, ਮੈਂ ਨਾ ਇੱਕ ਗੱਲ ਕੈਮਰਾ ਸ਼ੁਰੂ ਹੋਣ ਤੋਂ ਪਹਿਲਾਂ ਕਹਿ ਕੇ ਹਟਿਆ ਨੂੰ ਕਿ ਜਿਹੜੀ ਆਹ ਮਸ਼ੀਨ ਆ ਨਾ, ਆਹ ਮਸ਼ੀਨ ਕੋਈ ਸਮਾਂ ਆਊਗਾ ਇਹ ਮਸ਼ੀਨ ਇਸ ਬੰਦੇ ਦੇ ਦਫ਼ਤਰ ਦੇ ਵਿੱਚ ਸ਼ੋਕੇਸ ਦੇ ਵਿੱਚ ਪਈ ਹੋਊਗੀ, ਤੇ ਜਦੋਂ ਇਹ ਸਵੇਰੋਂ ਆਇਆ ਕਰੂਗਾ ਆਪਣੇ ਦਫ਼ਤਰ ਦੇ ਵਿੱਚ ਤਾਂ ਇਹ ਆਪਣੇ ਗੁਰੂਆਂ ਪੀਰਾਂ ਨੂੰ ਮੱਥਾ ਟੇਕਣ ਦੇ ਨਾਲ ਨਾਲ ਇਸ ਮਸ਼ੀਨ ਨੂੰ ਵੀ ਮੱਥਾ ਟੇਕਿਆ ਕਰੂਗਾ, ਯਾਦ ਕਰਿਆ ਕਰੂਗਾ ਕਿ ਇੱਕ ਯੂਟਿਊਬਰ ਅੰਕਲ ਆਇਆ ਸੀਗਾ ਮੇਰੇ ਕੋਲੇ ਪਹਿਲੀਆਂ ਦੇ ਵਿੱਚ, ਉਹ ਇੱਕ ਗੱਲ ਕਹਿ ਕੇ ਗਿਆ ਸੀਗਾ ਮੈਨੂੰ। ਇਹ ਗੱਲ ਮੇਰੀ ਯਾਦ ਰੱਖਿਓ, ਐਂ ਹੀ ਹੋਊਗਾ, ਕਿਉਂਕਿ ਇੰਨੀ ਛੋਟੀ ਉਮਰ ਦੇ ਵਿੱਚ ਜਵਾਕਾਂ ਨੂੰ ਤਾਂ ਸੱਚੀ ਅਸੀਂ ਨਾ ਉਹ ਨਲੀ ਪੂੰਝਣੀ ਵੀ ਦੱਸਣੀ ਪੈਂਦੀ ਹੁੰਦੀ ਹੈ ਜਵਾਕਾਂ ਨੂੰ ਐਡੀ ਉਮਰ ਦਿਆਂ ਨੂੰ। ਤੇ ਇਹ ਬੰਦਾ ਕਬੀਲਦਾਰੀ ਚਲਾਉਣ ਦੀ ਸੋਚ ਰੱਖਦਾ। ਤੁਸੀਂ ਇਹ ਦੇਖੋ ਕਿੱਡੀ ਪਵਿੱਤਰ ਸੋਚ ਆ ਬੱਚੇ ਦੀ। ਬੱਚਾ ਯਾਰ, ਇਹਨੇ ਸੋਚਿਆ ਯਾਰ ਵੀ ਬਾਪੂ ਔਖਾ ਹਨਾ, ਤੇ ਬਾਪੂ ਨੇ ਬਹੁਤ ਕਮਾਈ ਕੀਤੀ। ਤੇਰੇ ਪੁੱਤਰ ਬਾਪੂ ਨੇ ਬਹੁਤ ਕਮਾਈ ਕੀਤੀ ਹੈ ਨਾ।
ਹਾਂਜੀ,
ਕਿੱਡੇ ਕਿੱਡੇ ਸੀ ਜਦੋਂ ਬਾਹਰ ਹੁੰਦਾ ਸੀ ਦੁਬਈ 'ਚ ਬਾਪੂ ਤੇਰਾ?
ਨਿੱਕੇ ਹੁੰਦੇ ਤੋਂ ਹੀ ਬਾਹਰ ਸੀਗੇ ਜੀ।
ਇਹਦਾ ਹੈ ਨਹੀਂ ਸੀਗਾ ਜੀ।
ਅੱਛਾ, ਇਹ ਹੈ ਨਹੀਂ ਸੀ ਉਦੋਂ।
ਗੁੜਗਾ ਸੀ ਤਿੰਨ, ਹਾਂ, 2 ਮਹੀਨਿਆਂ ਦੀ ਸੀ ਉਦੋਂ।
ਅੱਛਾ, ਬੇਟੀ ਸੀਗੀ ਉਦੋਂ, 2 ਮਹੀਨਿਆਂ ਦੀ ਸੀ। ਤੇ ਫਿਰ ਤੁਸੀਂ ਆ ਗਏ,
ਹਾਂ, ਮੈਂ ਉੱਥੇ 2003 ਚ ਵਗ ਗਿਆ ਸੀ ਮੈਂ ਦੁਬਈ।
ਤੁਸੀਂ 2003 ਚ ਵਗ ਗਏ, ਫਿਰ ਤੁਸੀਂ ਆ ਗਏ, 7-8 ਸਾਲ ਆਏ।
ਹਾਂ, ਮੈਂ 18 ਸਾਲ ਲਾ ਕੇ ਆਇਆ ਜੀ।
ਅੱਛਾ, 18 ਸਾਲ ਆਏ ਤੇ ਆ ਕੇ।
ਹਾਂ, ਪਹਿਲਾਂ ਮੈਂ ਗਿਆ ਲੇਬਰ 'ਚ ਸੀਗਾ।
ਜੀ
ਲੇਬਰ 'ਚ ਜਾ ਕੇ ਉਦੋਂ ਬਾਅਦ 'ਚ ਮੈਂ ਫੇਰ ਉੱਥੇ ਯਾਨੀ ਕਿ ਕੰਪਨੀ ਦਾ ਵੀਜ਼ਾ ਸੀਗਾ ਸਟਾਂਫੋਰਡ ਦਾ ਸਾਡਾ।
ਜੀ
ਤੇ ਉਦੋਂ ਬਾਅਦ 'ਚ ਫਿਰ ਅਸੀਂ ਜਾ ਕੇ ਉੱਥੋਂ ਲਾਇਸੈਂਸ ਸਾਨੂੰ ਯਾਨੀ ਕਿ ਅਪਲਾਈ ਹੋਣ ਲੱਗ ਗਏ ਕੰਪਨੀ ਦੇ।
ਜੀ।
ਤੇ ਫਿਰ ਉੱਥੋਂ ਅਪਲਾਈ ਕਰਾ ਕਰਕੇ ਲਾਇਸੈਂਸ, ਫਿਰ ਮੈਂ ਲਾਇਸੈਂਸ ਬਣਾਇਆ। 3 ਸਾਲ ਮੈਂ ਲੇਬਰ ਕਰੀ ਹੈ ਪਹਿਲਾਂ।
ਹੂੰ।
ਤੇ ਚਲੋ ਸ਼ੁਕਰ ਹੈ ਬੱਚਾ ਤੁਹਾਡਾ ਕਾਬਲ ਹੈ, ਇਹ ਬਹੁਤ ਵੱਡੀ ਗੱਲ ਹੈ ਕਿ ਬੱਚਾ ਤੁਹਾਡਾ ਬਹੁਤ ਕਾਬਲ ਹੈ ਤੇ ਮਾਲਕ ਕਿਰਪਾ ਕਰੇ ਦੁਨੀਆ ਵੀ ਇਹਨੂੰ ਸਪੋਰਟ ਕਰੂਗੀ।
ਹਾਂ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੇ ਤੁਸੀਂ ਕੋਈ ਮਤਲਬ ਕੋਈ ਕਿਸੇ ਤਰ੍ਹਾਂ ਦੀ ਹੋਰ ਮਦਦ ਨਹੀਂ ਚਾਹੀਦੀ, ਦੋ ਤਰ੍ਹਾਂ ਦੀ ਮਦਦ ਚਾਹੀਦੀ ਹੈ ਸਾਨੂੰ।
ਨਹੀਂ ਨਹੀਂ।
ਇੱਕ ਤੁਸੀਂ ਵੀਡੀਓ ਨੂੰ ਸ਼ੇਅਰ ਕਰਨਾ ਤੇ ਦੂਸਰਾ ਤੁਸੀਂ ਇਸ ਬੱਚੇ ਨੂੰ ਟੀ-ਸ਼ਰਟ ਆਰਡਰ ਕਰਨੀ ਹੀ ਕਰਨੀ ਆ।
ਹਾਂਜੀ ਹਾਂਜੀ। ਹਾਂਜੀ।
ਬਸ ਇਹ ਤੁਸੀਂ ਪੱਕਾ ਹੀ ਧਿਆ ਲਓ ਆਪਣੇ ਬੱਚਿਆਂ ਲਈ, ਜਿਹੜਾ ਮਰਜ਼ੀ ਸਾਈਜ਼ ਕਰੋਗੇ ਉਹੀ ਸਾਈਜ਼ ਇਹ ਬੱਚਾ ਟੀ-ਸ਼ਰਟ ਬਣਾ ਕੇ ਉਹ ਬੱਚੇ।
ਹਾਂ।
ਇੱਕ ਤੁਹਾਨੂੰ ਮੈਂ ਗੱਲ ਦੱਸਦਾ, ਮੈਂ ਦੇਖ ਲਿਆ, ਤੁਸੀਂ ਦੇਖ ਲਓਗੇ, ਜੇ ਇਹ ਬੱਚੇ ਦੀ ਭੇਜੀ ਵੀ ਟੀ-ਸ਼ਰਟ ਦਾ ਕੋਈ ਵੀ ਚੀਜ਼ ਮਾੜੀ ਹੋਈ, ਰੰਗ ਕੱਪੜਾ ਮਾੜਾ ਹੋਇਆ ਤਾਂ ਮੈਂ ਦੇਣਦਾਰ ਬੈਠਾ।
ਹਾਂ, ਲੂਈ ਆ ਜੇ ਉਹ ਵਾਪਸ ਕਰਾਂਗੇ ਅਸੀਂ।
ਹਾਂ, ਮੈਂ ਜ਼ਿੰਮੇਵਾਰ ਬੈਠਾ, ਏਡੇ ਸੋਹਣੇ ਕੱਪੜੇ ਦੀਆਂ ਸ਼ਰਟਾਂ ਦਿੰਦਾ। ਵੀਡੀਓ ਨੂੰ ਸ਼ੇਅਰ ਕਰਿਓ ਯਾਰ ਜ਼ਰੂਰ।